ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੋਰਚਾ ਪੂਰਾ ਡਟਿਆ ਹੋਇਆ ਨੌਜਵਾਨ ਯੋਧੇਨ ਖੜੇ ਆ ਡਟੇ ਪੂਰੇ ਸਾਰਾ ਦਿਨੀ ਅੱਜ ਖਨੌਰੀ ਦੇ ਉੱਤੇ ਤੇ ਸ਼ੰਭੂ ਦੇ ਉੱਤੇ ਜਦੋਂ ਯਤ ਚੱਲਦੀ ਰਹੀ ਆ ਬਹੁਤ ਮੁੰਡੇ ਆਪਣੇ ਜ਼ਖਮੀ ਵੀ ਹੋਏ ਆ ਇਹ ਕੱਲੀਆਂ ਰਬੜ ਦੀਆਂ ਗੋਲੀਆਂ ਨਹੀਂ ਮਾਰਦੇ ਕੋਹੋਰ ਗਿਲਟ ਜਿਹੜੀਆਂ ਗੋਲੀਆਂ ਉਹ ਵੀ ਮਾਰੀ ਜਾਂਦੇ ਆ ਕਈ ਆਪਣੇ ਮੁੰਡਿਆਂ ਦਾ ਬਾਹਾਂ ਦੇ ਵਿੱਚ ਵੀ ਲੱਤਾਂ ਤੇ ਛਾਤੀ ਤੇ ਸਿਰ ਦੇ ਵਿੱਚ ਡਾਂਗਾ ਕਾਫੀ ਨੁਕਸਾਨ ਹੋਇਆ ਐਸ ਵੇਲੇ ਤੱਕ 45 ਆਪਣੇ ਜਾਣਿਆਂ ਦੀ ਜਿਹੜੀ ਲਿਸਟ ਆ ਉਹ 45 ਜਾਣੇ ਆਪਣੇ ਜ਼ਖਮੀ ਹੋਏ ਆ ਜਾਂ ਹਸਪਤਾਲ ਦਾਖਲ ਨੇ ਸੋ ਪੰਜਾਬ ਦੇ ਲੋਕਾਂ ਨੂੰ ਅਪੀਲ ਕਰਦੇ ਆਂ ਬਾਈ ਇੱਕ ਤਾਂ ਘਰੇ ਨਾ ਹੁਣ ਬੈਠੋ ਜਾਨ ਹੁਣ ਘਰੇ ਬੈਠਣ ਦਾ ਵਕਤ ਨਹੀਂ ਹੈਗਾ ਕਿਉਂਕਿ ਜਿਸ ਤਰੀਕੇ ਨਾਲ ਆਪਾਂ ਗੱਲ ਕਰ ਰਹੇ ਆਂ ਵੀ ਜਿਹੜਿਆਂ ਨੂੰ ਲੱਗਦਾ ਹਲੇ ਘਰੇ ਬੈਠਿਆ ਨੂੰ ਵੀ ਜਰੇ ਦਾ ਇਕੱਲੀ ਕਿਸਾਨੀ ਦਾ ਮਸਲਾ ਇਹਦਾ ਇਕੱਲੀ ਐਮਐਸਪੀ ਦਾ ਮਸਲਾ ਇਹਦਾ ਫਸਲਾਂ ਦੇ ਭਾਅ ਵਧਾਉਣ ਨੂੰ ਖਰਦੇ ਆ ਤਾਂ ਇਹ ਮਸਲੇ ਨੇ ਨਹੀਂ ਇਹ ਮਸਲਾ ਭਰਾ ਬੋ ਜਿਹੜਾ ਨਿਊ ਵਰਲਡ ਆਰਡਰ ਆਇਆ ਨਾ ਇਹ ਤੁਹਾਡੀ ਹੋਣ ਦਾ ਮਸਲਾ ਉਹ ਇੰਨੇ ਖਤਰਨਾਕ ਕਾਨੂੰਨ ਨੇ ਇੰਨੀਆਂ ਖਤਰਨਾਕ ਨੀਤੀਆਂ ਲਿਆ ਰਹੇ ਨੇ ਪੂਰਾ ਯੂਰਪ ਸੜਕਾਂ ਤੇ ਆ ਅਫਰੀਕਾ ਦੇ ਕਈ ਮੁਲਕ ਸੜਕਾਂ ਤੇ ਉੱਤਰੀ ਅਮਰੀਕਾ ਦੇ ਕਈ ਮੁਲਕ ਸੜਕਾਂ ਤੇ ਆ ਇਹ ਨਿਊ ਵਰਲਡ ਆਰਡਰ ਦੇ ਖਿਲਾਫ ਇਹ ਨੀਤੀਆਂ ਦੇ ਖਿਲਾਫ ਉਹਨਾਂ ਨੇ ਕਿਵੇਂ ਪੂਰੀ ਮਨੁੱਖਤਾ ਨੂੰ ਗੁਲਾਮ ਬਣਾਉਣਾ ਕਿਵੇਂ ਸਕੰਜਾ ਕਸਣਾ ਕਿਵੇਂ ਤੁਹਾਡੇ ਜਿਹੜੇ ਕੁਦਰਤੀ ਵਸੀਲੇ ਨੇ ਤੁਹਾਡੀ ਧਰਤੀ ਹਵਾ ਪਾਣੀ ਦੇ ਉੱਤੇ ਕਿਵੇਂ ਕਬਜ਼ੇ ਕਰਨੇ ਨੇ ਤੁਹਾਡੇ ਤੇ ਤੁਹਾਡੀਆਂ ਬੋਲੀਆਂ ਨੂੰ ਕਿਵੇਂ ਖਤਮ ਕਰਨਾ ਭਰਾਵੋ ਇਹ ਤੁਹਾਡੇ ਆਉਣ ਵਾਲੇ ਪਿੰਖ ਦਾ ਸਵਾਲ ਆ ਤੁਹਾਡੀਆਂ ਹੋਣ ਦਾ ਸਵਾਲ ਆ ਤੁਹਾਡੀ ਹੋਣ ਤੇ ਖਤਰਾ ਖੜਾ ਹੋ ਗਿਆ ਤੁਹਾਡੀਆਂ ਨਸਲਾਂ ਦਾ ਸਵਾਲ ਆ ਸੋ ਮੇਰਾ ਵੀਰੇ ਘਰਾਂ 'ਚ ਬੈਠੇ ਨਾ ਸੋਚੋ ਵੀ ਆਪਾਂ ਬਚੇ ਰਹਿ ਜਾਾਂਗੇ ਜੇ ਭਾਈ ਇਹ ਕਾਨੂੰਨ ਬਣ ਗਏ ਇਹ ਇੱਥੇ ਨਹੀਂ ਗੱਲ ਖੜੀ ਵੀ ਠੀਕ ਐ ਐਮਐਸਪੀ ਤੇ ਲੜ ਰਹੇ ਨਹੀਂ ਕੱਲੀ ਐਮਐਸਪੀ ਤੇ ਨਹੀਂ ਲੜ ਰਹੇ ਲੜਾਈ ਤਾਂ ਉਹ ਐ ਮੋਦੀ ਵਰਗੇ ਅਮਿਤ ਸ਼ਾਹ ਵਰਗੇ ਦਾ ਪਿਆਦੇ ਨੇ ਮੋਰੇ ਨੇ ਨਿਊ ਵਰਲਡ ਆਰਡਰ ਵਾਲਿਆਂ ਦੇ ਜਿਹੜਾ ਪੂਰਾ ਦੁਨੀਆ ਦਾ ਕਾਰਪੋਰੇਟ ਪੂਰੀ ਦੁਨੀਆ ਨੂੰ ਕਿਵੇਂ ਕਾਬੂ ਚ ਕਰਨਾ ਐ ਪੂਰੀ ਮਨੁੱਖਤਾ ਨੂੰ ਕਿਵੇਂ ਗੁਲਾਮ ਬਣਾਉਣਾ ਇਹ ਉਹਦੇ ਸਰ ਮੋਰੇ ਨੇ ਉਹਦੇ ਜਿਹੜੇ ਤਿਆਰ ਕੀਤੇ ਕਾਨੂੰਨ ਨੇ ਉਹਨਾਂ ਨੂੰ ਅੱਗੇ ਲਾਗੂ ਕਰਨ ਤੇ ਜ਼ੋਰ ਲਾ ਰਹੇ ਆ ਭਰਾਵੋ ਸੋ ਬੇਨਤੀ ਆ ਭਾਈ ਤੁਹਾਨੂੰ ਹੱਥ ਬੰਨ੍ਹ ਕੇ ਕਿ ਯਾਰ ਆਪਾਂ ਹੁਣ ਇੱਥੇ ਸਾਡੀ ਅਣਖ ਦਾ ਵੀ ਸਵਾਲ ਆ। ਇਹਦੇ ਜ਼ਬਰਦਸਤ ਮੁਕਾਬਲਾ ਜੋ ਜਨਰੇਟ ਆਇਆ ਜਾ ਰਿਹਾ ਲਗਾਤਾਰ ਦੋ ਦਿਨ ਹੋ ਗਏ। ਦੋ ਦਿਨਾਂ ਦੇ ਵਿੱਚ ਸਾਡੇ ਘੱਟੋ ਘਾਟ 2 300 ਜਾਨਾ ਸਾਡਾ ਜ਼ਖਮੀ ਹੋ ਚੁੱਕਿਆ। ਬੁਰੀ ਤਰ੍ਹਾਂ ਲੱਤਾਂ ਵੀ ਕਈਆਂ ਦੀਆਂ ਟੁੱਟੀਆਂ ਨੇ ਇੱਥੇ। ਬਾਹਾਂ ਟੁੱਟੀਆਂ ਨੇ, ਸਿਰ ਪਾਟੇ ਨੇ, ਗੋਲੀਆਂ ਵੱਜੀਆਂ ਨੇ। ਰਬੜ ਦੀਆਂ ਵੀ ਤੇ ਦੂਜੀਆਂ ਵੀ ਐ ਗਿਲਟ ਜਿਹੀਆਂ ਵੀ। ਇਹ ਜ਼ਬਰਦਸਤ ਮੁਕਾਬਲਾ ਸਬਰ ਨਾਲ ਵੀ ਆਪਾਂ ਕਰਨਾ, ਏਕੇ ਨਾ ਕਰਨਾ। ਦ੍ਰਿੜਤਾ ਨਾਲ ਕਰਨਾ, ਦਲੇਰੀ ਯੁਰਤ ਨਾਲ ਕਰਨਾ। ਮੇਰਾ ਵੀਰ ਹੁਣ ਘਰੇ ਨਾ ਬੈਠੋ। ਅਸੀਂ ਫੁਲਾਨੀ ਜਥੇਬੰਦੀਆਂ ਵਾਲਿਆਂ ਅਸੀਂ ਫੁਲਾਨੀ ਪਾਰਟੀਆਂ ਵਾਲੇ ਛੱਡ ਦਿਓ ਬਾਈ ਜਿੱਥੇ ਬੰਦੀਆਂ ਛੱਡ ਦਿਓ ਪਾਰਟੀਆਂ ਹੁਣ ਤੁਹਾਡੀ ਪੰਜਾਬ ਦੇ ਲੋਕੋ ਤੁਹਾਡੀਆਂ ਆਉਣ ਵਾਲੀਆਂ ਨਸਲਾਂ ਨੂੰ ਲੋੜ ਹੈ ਅੱਜ ਲੜ ਪੇ ਤੁਹਾਡੀਆਂ ਨਸਲਾਂ ਜਿਉਂਦੀਆਂ ਰਹਿਣਗੀਆਂ ਬੱਚੀਆਂ ਰਹਿਣਗੀਆਂ ਤੁਹਾਡੀ ਸੱਭਿਆਤਾ ਜਿਉਂਦੀ ਰਹੂਗੀ ਅੱਜ ਕਰਾਂ ਚ ਵੜ ਕੇ ਮੁੜ ਕੇ ਅੱਖਾਂ 'ਚ ਤੁਹਾਨੂੰ ਦੇ ਕੇ ਰੋਣ ਦਾ ਕੋਈ ਫਾਇਦਾ ਨਹੀਂ ਬਾਈ ਕੋਈ ਪਸਤਾਉਣ ਦਾ ਫਾਇਦਾ ਨਹੀਂ ਕਿਉਂਕਿ ਮੋਦੀ ਪਹਿਲੇ ਹੀ ਕਹੀ ਜਾਂਦਾ ਹੈ ਪਾਰਲੀਮੈਂਟ 'ਚ ਬੋਲਿਆ ਮੋਦੀ ਕਿ ਸਾਡਾ ਅਗਲਾ ਸੈਸ਼ਨ ਵੱਡੇ ਫੈਸਲੇ ਲੈਣ ਦਾ ਸੈਸ਼ਨ ਹੈ ਵੱਡੇ ਫੈਸਲਿਆਂ ਦੇ ਉਹ ਪਾਵੋ ਸਾਰੇ ਕਾਨੂੰਨ ਦੁਨੀਆ ਦੇ ਵਿੱਚ ਲਾਗੂ ਹੋਣ ਇਸ ਕਰਕੇ ਬੇਨਤੀ ਆ ਬਾਈ ਸਾਨੂੰ ਸਾਰਿਆਂ ਨੂੰ ਬਾਅਦ ਤੋਂ ਬਾਅਦ ਪਿੰਡਾਂ ਦੇ ਵਿੱਚ ਗੁਰੂ ਘਰਾਂ ਦੇ ਵਿੱਚ ਅਰਦਾਸ ਕਰੋ ហੋਕੇ ਦਵਾਓ ਲੰਗਰ ਪ੍ਰਸ਼ਾਦੇ ਲੈ ਕੇ ਟਰਾਲੀਆਂ ਲੈ ਕੇ ਗੱਡੀਆਂ ਟਰੈਕਟਰ ਜੋ ਵੀ ਸਾਧਨਾ ਲੈ ਕੇ ਇਧਰ ਨੂੰ ਆਓ ਦੋ ਚੀਜ਼ਾਂ ਹੋਰ ਲੈ ਕੇ ਆਉਣੀਆਂ ਇੱਥੇ ਜ਼ਰੂਰੀ ਐ ਇੱਕ ਤਾਂ ਸਾਨੂੰ ਚਾਹੀਦਾ ਰੇਤੇ ਦੀਆਂ ਭਰੀਆਂ ਹੋਈਆਂ ਟਰਾਲੀਆਂ ਮਿੱਟੀ ਦੀਆਂ ਉਹ ਵੀ ਲੈ ਕੇ ਆਓ ਮਿੱਟੀ ਦੀਆਂ ਰੇਤੇ ਦੀਆਂ ਭਰੀਆਂ ਹੋਈਆਂ ਟਰਾਲੀਆਂ ਤੇ ਨਾਲ ਜਿਹੜਾ ਚਾਹੀਦਾ ਸਾਨੂੰ ਇੱਥੇ ਹਾਈਡਰੇ ਤੇ ਜਿਹੜੀਆਂ ਪੋਖ ਲੈਣਾਂ ਨਾ ਮਸ਼ੀਨਾਂ ਨੇ ਉਹਦੀ ਵੀ ਜ਼ਰੂਰਤ ਆ ਕਿਉਂਕਿ ਇਹਨਾਂ ਨੇ ਜਿਹੜੀ ਬਹੁਤ ਵੱਡੇ ਪੱਧਰ ਤੇ ਮਜਬੂਤੀ ਕੀਤੀ ਹੋਈ ਆ ਵਿਚਾਰੇ ਇੱਧਰ ਕੰਦ ਕੱਢ ਕੇ ਇੱਟਾਂ ਦੀ ਦੂਜੇ ਪਾਸੇ ਕੰਦ ਕੱਢ ਕੇ ਵਿਚਾਰੇ 5-5 ਫੁੱਟ ਕੰਕਰੀਟ ਤੇ ਸਰੀਆ ਪਾ ਕੇ ਆ ਜਿਵੇਂ ਬਲੈਂਟਰ ਪਾਉਨੇ ਆ ਐ ਪਾਏ ਹੋਇਆ ਇੱਕ ਨਹੀਂ ਦੋ ਨਹੀਂ ਤਿੰਨ ਨਹੀਂ ਐ 5-5 7-7 ਲੇਹਰਾਂ ਐ ਲੈਣਾ ਖੜੀਆਂ ਕੀਤੀਆਂ ਹੋਈਆਂ ਨੇ ਐ ਦਵਾਰਾਂ ਤਾਹਾਨੂੰ ਦੱਸਦਾ 15-15 ਫੁੱਟ ਦੀਆਂ ਤੇ 5-5 ਫੁੱਟ ਚੌੜੀਆਂ ਆ ਸਾਰੀ ਜਦੋਜਦ ਕਰਕੇ ਦੇਖ ਲਈ ਟਰੈਕਟਰਾਂ ਦਾ ਕੋਈ ਫੋਨ ਹੀ ਪੈਂਦਾ ਜੀ ਸੀ ਬੀ ਦਾ ਫੋਨ ਬਹੁਤ ਘੱਟ ਪਊਗਾ ਕੋਕ ਲੈਂਡ ਜਿਹੜੀਆਂ ਮਸ਼ੀਨਾਂ ਨੇ ਜਾਂ ਹਾਈਡਰੇ ਨੇ ਜਿਹੜੇ ਤੇ ਜਾਂ ਜਿਹੜੇ ਭਰਾ ਸਾਡੇ ਢੋਲ ਜਿਹੜੇ ਆਪਣੇ ਸਪਰੇਅ ਵਾਲੇ ਹੁੰਦੇ ਆ ਟਰੈਕਟਰਾਂ ਵਾਲੇ ਉਹ ਲਿਆ ਸਕਦੇ ਆ ਉਹ ਲੈ ਕੇ ਆਓ ਤੇ ਜਾਂ ਵੱਧ ਤੋਂ ਵੱਧ ਜਿਹੜੀ ਅਸਲ ਲੋਡ ਹੈ ਮਿੱਟੀ ਦੀ ਲੋਡ ਆ ਭਈ ਇੱਥੇ ਜਿੰਨੀਆਂ ਟਰਾਲੀਆਂ ਤੁਸੀਂ ਆਪਣੇ ਪਿੰਡਾਂ 'ਚੋਂ ਮਿੱਟੀ ਦੀਆਂ ਰੇਤੇ ਦੀਆਂ ਭਰ ਕੇ ਲਿਆ ਸਕਦੇ ਆ ਉਹ ਵੱਧ ਤੋਂ ਵੱਧ ਭਈ ਖਨੌਰੀ ਵਾਲੇ ਪਾਸੇ ਵੀ ਸਿੰਘੂ ਵਾਲੇ ਪਾਸੇ ਵੀ ਜਿੱਥੇ ਤੁਹਾਨੂੰ ਲੋਟਨ ਦਾ ਨੇੜੇ ਲੱਗਦਾ ਹੈ ਉਹ ਦੋਨਾਂ ਪਾਸਿਆਂ ਦੇ ਉੱਤੇ ਆਪਾਂ ਨੂੰ ਮਿੱਟੀ ਦੀਆਂ ਟਰਾਲੀਆਂ ਦੀ ਤੇ ਪੋਗਲਣ ਮਸ਼ੀਨਾਂ ਦੀ ਬਾਈ ਲੋਡ ਹੈ ਕੱਲ ਨੂੰ ਹੁਣ ਮੇਰਾ ਵੀਰ ਖਿੱਚ ਦੇ ਬਾਈ ਬਣ ਕੇ ਵੀ ਹਾਂ ਇਧਰ ਨੂੰ ਮੋਰਚੇ ਵੱਲ ਨੂੰ ਤੇ ਮੋਰਚਾ ਫਤਿਹ ਹੋਊਗਾ ਮੋਰਚਾ ਚੜ੍ਹਦੀ ਕਲਾ ਸਾਰੇ ਹੀ ਯੋਧੇ ਚੜ੍ਹਦੀ ਕਲਾ ਦੇ ਬੇਸ਼ੱਕ ਉਹਨਾਂ ਦੇ ਲੱਤਾਂ ਹਾਂ